ਬਿਜਲੀ ਕਰਮਚਾਰੀਆਂ ਨੇ ਆਪਣੀ ਹੜਤਾਲ ਸਮਾਪਤ ਕਰ ਦਿੱਤੀ ਹੈ। 3 ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਸੀ, ਚੌਥਾ ਦਿਨ ਸੀ। ਸਰਕਾਰ ਦੇ ਨਾਲ ਮੀਟਿੰਗ ਹੋਈ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਬਿਜਲੀ ਮੰਤਰੀ ਦੇ ਨਾਲ ਮੀਟਿੰਗ ਹੋਈ ਔਰ ਇਸ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਬਿਜਲੀ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਤੇ ਸਹਿਮਤੀ ਬਣ ਗਈ ਹੈ, ਇਹ ਬਿਆਨ ਦਿੱਤਾ ਹਰਭਜਨ ਸਿੰਘ ਈਟੀਓ ਨੇ ਮੀਟਿੰਗ ਤੋਂ ਬਾਅਦ। ਉਹਨਾਂ ਕਿਹਾ ਕਿ ਪਾਵਰਕਾਮ ਦੇ ਨਿੱਜੀਕਰਨ ਦੀ ਸਾਡੀ ਕੋਈ ਮਨਸ਼ਾ ਨਹੀਂ ਹੈ, ਜਲਦੀ ਪਾਵਰਕਾਮ ਦੇ ਵਿੱਚ ਨਵੀਆਂ ਭਰਤੀਆਂ ਹੋਣਗੀਆਂ। ਇਸ ਤੋਂ ਇਲਾਵਾ ਐਕਸਗ੍ਰੇਸ਼ੀਆ ਗ੍ਰਾਂਟ ਦੀ ਰਾਸ਼ੀ 30 ਲੱਖ ਤੋਂ ਵਧਾ ਕੇ ਉਹਨਾਂ ਕਿਹਾ ਕਿ 35 ਲੱਖ ਕੀਤੀ ਹੈ। ਬਿਜਲੀ ਮੁਲਾਜ਼ਮਾਂ ਦੀ ਮੰਗ ਸੀ ਕਿ ਉਹਨਾਂ ਨੂੰ ਵੱਧ ਮੁਆਵਜ਼ਾ ਦਿੱਤਾ ਜਾਵੇ, ਡਿਊਟੀ ਦੌਰਾਨ ਜ਼ਖਮੀ ਹੋਏ ਵਰਕਰਾਂ ਦਾ ਪੂਰਾ ਇਲਾਜ ਹੋਵੇ, ਠੇਕੇ ਤੇ ਕੰਮ ਕਰਨ ਵਾਲੇ ਵਰਕਰਾਂ ਦੀ ਸਥਾਈ ਭਰਤੀ ਹੋਵੇ, ਪੁਰਾਣੀ ਪੈਨਸ਼ਨ ਦੀ ਬਹਾਲੀ ਹੋਵੇ, ਤਨਖਾਹ ਸਮਾਨਤਾ ਹੋਵੇ, ਮਹਿਲਾ ਕਰਮਚਾਰੀਆਂ ਲਈ ਵੱਖਰੇ ਪਖਾਨੇ ਹੋਣ ਤੇ ਖਸਤਾ ਹਾਲ ਦਫ਼ਤਰਾਂ ਦੀ ਮੁਰੰਮਤ ਹੋਵੇ।
ਬਿਜਲੀ ਵਿਭਾਗ ਦੇ ਕਰਮਚਾਰੀ ਸੀਗੇ ਵੱਖ-ਵੱਖ ਯੂਨੀਅਨਾਂ ਦੇ, ਉਹਨਾਂ ਨੇ ਜਿਹੜੀ ਸਟਰਾਈਕ ਆਪਣੀ ਉਹ ਖਤਮ ਕੀਤੀ ਆ। ਪਿਛਲੇ 3-4 ਦਿਨਾਂ ਤੋਂ ਸਟਰਾਈਕ 'ਤੇ ਸੀਗੇ। ਸਾਡੀਆਂ ਮੀਟਿੰਗਸ ਕਾਫੀ ਹੁੰਦੀਆਂ ਰਹਿੰਦੀਆਂ ਨੇ, ਇਸ ਦੌਰਾਨ ਵੀ ਹੋਈਆਂ ਸੀਗੀਆਂ, 10 ਤਰੀਕ ਨੂੰ ਵੀ ਹੋਈਆਂ ਸੀਗੀਆਂ ਔਰ ਮੰਗਾਂ 'ਤੇ ਸਹਿਮਤੀ ਵੀ ਬਣੀ ਸੀਗੀ। ਸੋ ਅੱਜ ਕਿਉਂਕਿ ਸਾਡੀਆਂ ਲਗਾਤਾਰ ਮੀਟਿੰਗਸ ਉਹਨਾਂ ਦੇ ਨਾਲ ਜਾਰੀ ਸੀਗੀਆਂ, ਸੋ ਅੱਜ ਫਾਈਨਲੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਸਟਰਾਈਕ ਜਿਹੜੀ ਆ ਉਹ ਵਾਪਸ ਲਈ ਆ ਔਰ ਕੰਮ 'ਤੇ ਪਰਤ ਆਏ ਨੇ ਔਰ ਸਾਡੀਆਂ ਜੋ ਉਹਨਾਂ ਦੀਆਂ ਮੰਗਾਂ ਸੀਗੀਆਂ, ਜਿੰਨੀਆਂ ਵੀ ਜਾਇਜ਼ ਮੰਗਾਂ ਜਿਹੜੀਆਂ ਹੈਗੀਆਂ ਸੀਗੀਆਂ, ਉਹਨਾਂ 'ਤੇ ਸਹਿਮਤੀ ਜਿਹੜੀ ਆ ਉਹ ਬਣੀ ਆ।
ਤਾਂ ਬਿਜਲੀ ਕਰਮਚਾਰੀਆਂ ਨੇ ਤੇ ਆਪਣੀ ਹੜਤਾਲ ਸਮਾਪਤ ਕਰਨ ਦਾ ਐਲਾਨ ਕਰ ਦਿੱਤਾ ਹੈ, ਪਰ ਰੋਡਵੇਜ਼ ਕਰਮਚਾਰੀ ਹਲੇ ਆਪਣੀ ਹੜਤਾਲ ਦੇ ਫੈਸਲੇ ਤੇ ਡਟੇ ਹੋਏ ਨੇ। ਉਹਨਾਂ ਕਿਹਾ ਕਿ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਜਾਰੀ ਰਹੇਗੀ। ਸਰਕਾਰ ਤੇ ਯੂਨੀਅਨਾਂ ਦੇ ਵਿਚਾਲੇ ਮੀਟਿੰਗ ਬੇਸਿੱਟਾ ਰਹੀ ਹੈ। PRTC ਤੇ ਪਨ ਬੱਸ ਦਾ ਚੱਕਾ ਜਾਮ ਰਹੇਗਾ ਔਰ ਰੋਡਵੇਜ਼ ਦੇ ਕੱਚੇ ਕਾਮੇ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਚੱਲ ਰਹੇ ਨੇ। ਅੱਜ ਸਵੇਰ ਤੋਂ ਹੀ ਹੜਤਾਲ ਤੇ ਸੀ ਔਰ ਕੱਲ ਵੀ ਇਹ ਹੜਤਾਲ ਤੇ ਰਹਿਣਗੇ ਔਰ ਨਾਲ ਦੀ ਨਾਲ ਕੱਲ ਇਹਨਾਂ ਵੱਲੋਂ ਮੁੱਖ ਮੰਤਰੀ ਤੇ ਟਰਾਂਸਪੋਰਟ ਮੰਤਰੀ ਦੇ ਵਿਰੋਧ ਦਾ ਵੀ ਐਲਾਨ ਕੀਤਾ ਗਿਆ ਹੈ। ਸੋ PRTC ਦੀਆਂ ਜਿਹੜੀਆਂ ਮੰਗਾਂ ਨੇ ਉਹ ਕੱਚੇ ਕਾਮਿਆਂ ਨੂੰ ਪੱਕਾ ਕਰਨਾ, ਰੁਕੀ ਹੋਈ ਤਨਖਾਹ ਰਿਲੀਜ਼ ਕਰਨਾ, ਠੇਕੇਦਾਰੀ ਸਿਸਟਮ ਖਤਮ ਕਰਨਾ, ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰਨਾ, ਮਹਿਕਮੇ ਦਾ ਨਿੱਜੀਕਰਨ ਨਾ ਹੋਵੇ, ਬੇੜੇ ਦੇ ਵਿੱਚ ਨਵੀਆਂ ਬੱਸਾਂ ਸ਼ਾਮਿਲ ਕਰਵਾਈਆਂ ਜਾਣ, ਬਰਾਬਰ ਤਨਖਾਹ ਦੇਣਾ, ਇਹ ਸਾਰੀਆਂ ਮੰਗਾਂ ਨੇ। ਸਰਕਾਰ ਦੇ ਨਾਲ ਮੀਟਿੰਗ ਹੋਈ ਸੀ ਉੱਚ ਅਧਿਕਾਰੀਆਂ ਦੇ ਨਾਲ, ਪਰ ਕੋਈ ਸਹਿਮਤੀ ਨਹੀਂ ਬਣੀ, ਜਿਸ ਕਰਕੇ ਇਹਨਾਂ ਕੱਚੇ ਕਾਮਿਆਂ ਨੇ ਆਪਣੀ ਹੜਤਾਲ ਜਾਰੀ ਰੱਖਣ ਦਾ ਐਲਾਨ ਕੀਤਾ।
ਅੱਜ ਵੀ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਅੱਜ ਮਹੀਨੇ ਬਾਅਦ ਵੀ ਉਹ ਲਾਗੂ ਨਹੀਂ ਕੀਤੀਆਂ। ਕਿਤੇ ਨਾ ਕਿਤੇ ਸਾਡੀ ਕੋਸ਼ਿਸ਼ ਸੀਗੀ ਵੀ ਉਹ ਦੋ ਤਿੰਨ ਮੰਗਾਂ ਤੇ ਸਹਿਮਤੀ ਬਣ ਜਾਂਦੀ, ਟੈਂਡਰ ਰੱਦ ਹੋ ਜਾਂਦਾ, ਉਹ ਜਿਹੜੇ ਸਰਵਿਸ ਰੂਲਾਂ ਦੇ ਤੌਰ ਤੇ ਕੰਡੀਸ਼ਨਾਂ ਰਿਵਾਈਜ਼ ਕੀਤੀਆਂ ਸੀਗੀਆਂ ਉਹ ਰਿਪੋਰਟ ਲਾਗੂ ਕਰ ਦਿੰਦੇ ਤੇ ਜਿਹੜਾ 2.25 ਸਾਲਾਂ ਤੋਂ ਸਰਕਾਰ ਦੀਆਂ ਹਦਾਇਤਾਂ ਆਈਆਂ ਉਹਨੂੰ ਲਾਗੂ ਕਰ ਦਿੰਦੇ, ਪਰ ਉਸ ਚੀਜ਼ ਨੂੰ ਵੀ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕੀਤਾ, ਜਿਹਦੇ ਰੋਸ ਦੇ ਵਿੱਚ ਸਾਨੂੰ ਤੁਰੰਤ ਜਿਹੜੇ ਆਪਣੇ ਪ੍ਰੋਗਰਾਮ ਦਿੱਤੇ ਹੋਏ ਆ, ਜਿਹੜੀ ਹੜਤਾਲ ਚੱਲ ਰਹੀ ਉਹਨੂੰ ਸਟੈਂਡ ਕਰਦੇ ਆ। ਜਿੱਥੇ ਕੱਲ੍ਹ ਨੂੰ ਮੁੱਖ ਮੰਤਰੀ ਸਾਹਿਬ, ਟਰਾਂਸਪੋਰਟ ਮੰਤਰੀ ਜਾਣਗੇ, ਉੱਥੇ ਅਸੀਂ ਗੁਲਾਮੀ ਦਿਵਸ ਵਜੋਂ ਮਨਾਉਂਦੇ ਆ ਸਵਾਲ ਕਰਾਂਗੇ, ਕਿਉਂਕਿ ਅੱਜ 14 ਤਰੀਕ ਹੋਣ ਦੇ ਬਾਵਜੂਦ।